ਸਭ ਤੋਂ ਪਹਿਲਾਂ ਬਹੁਤ ਪਿਆਰ ਸਹਿਤ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਅਹਿਮ ਗੱਲ ਕਰਨੀ ਆ, ਜਿਹੜੀ ਕਿ ਬਹੁਤ ਜ਼ਰੂਰੀ ਆ ਗੱਲਬਾਤ ਕਰਨ ਲਈ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲਬਾਤ ਕਰਨੀ ਆ Gurdas maan ਜੀ ਬਾਰੇ। ਮੈਂ ਜਿਹੜੀ ਮੇਰਾ ਸੋਚਣੀ ਹੈ, ਮੈਂ ਉਸ ਸੋਚਣੀ ਦੇ ਮੁਤਾਬਕ ਤੁਹਾਡੇ ਨਾਲ ਅੱਜ ਗੱਲ ਜਿਹੜੀ ਆ ਉਹ ਕਲੀਅਰ ਕਰਨ ਜਾ ਰਿਹਾ। ਮੇਰਾ ਇਹ ਮੰਨਣਾ ਕਿ ਹੁਣ ਬਹੁਤ ਟਾਈਮ ਹੋ ਗਿਆ, ਆਪਾਂ ਬਹੁਤ ਕੰਟਰੋਵਰਸੀਆਂ ਕਰ ਲਈਆਂ, ਬਹੁਤ ਬੁਰਾ ਭਲਾ ਕਹਿ ਲਿਆ Gurdas maan ਜੀ ਨੂੰ। ਤੇ Gurdas maan ਜੀ ਨੇ ਇੱਕ ਗੀਤ ਦੇ ਵਿੱਚ ਮਾਫੀ ਵੀ ਮੰਗ ਲਈ। ਤੇ ਮੈਂ ਸੋਚਦਾ ਹਾਂ ਕਿ ਹੁਣ Gurdas maan ਜੀ ਨੂੰ ਮਾਫ ਕਰ ਦੇਣਾ ਚਾਹੀਦਾ। ਜੇ ਆਪਾਂ ਗੱਲ ਵੱਲ ਸੋਚੀਏ ਤੇ ਗੱਲ ਏਡੀ ਵੱਡੀ ਵੀ ਨਹੀਂ, ਤੇ ਜੇ ਇਹਨੂੰ ਚੰਗੀ ਤਰ੍ਹਾਂ ਸੋਚੀਏ ਤੇ ਗੱਲ ਹੈ ਵੀ ਹੈ। ਪਰ ਉਹਨਾਂ ਨੇ ਕੋਈ ਗਲਤ ਗੱਲ ਨਹੀਂ ਕਹੀ। ਪਰ ਹਾਂ, ਇੱਕ ਕਮੀ ਗਲਤ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਬੱਤੀ ਵਾਲੀ ਗੱਲ ਕਹੀ ਹੈ, ਉਹ ਬਿਲਕੁਲ ਜ਼ਰੂਰ ਗਲਤ ਕਹੀ ਸੀ। ਉਸ ਤੋਂ ਇਲਾਵਾ ਉਹਨਾਂ ਨੇ ਕੋਈ ਗਲਤ ਗੱਲ ਨਹੀਂ ਕਹੀ। ਤੇ ਮੇਰੇ ਹਿਸਾਬ ਨਾਲ ਹੁਣ Gurdas maan ਜੀ ਨੂੰ ਮਾਫ ਕਰ ਦੇਣਾ ਚਾਹੀਦਾ। ਹੋਰ ਕੋਈ ਗੱਲ ਨਹੀਂ ਕਹੀ ਉਹਨਾਂ ਨੇ। ਮੇਨ ਗੱਲ ਇਹ ਕਹੀ ਸੀ ਕਿ ਹਿੰਦੀ ਵੀ ਪੜ੍ਹਨੀ ਚਾਹੀਦੀ ਹੈ, ਹੈ ਨਾ, ਮਾਸੀ ਵੱਲ ਵੀ ਧਿਆਨ ਦੇਣਾ ਚਾਹੀਦਾ। ਪਰ ਇਹ ਆਪਣੇ ਪੰਜਾਬੀਆਂ ਨੂੰ ਗੱਲ ਹਜ਼ਮ ਨਹੀਂ ਆਈ, ਕਿਉਂਕਿ ਉਹਨਾਂ ਜਿਹੜੇ ਪੰਜਾਬੀਆਂ ਨੂੰ ਇਹ ਜਿਹੜਾ ਵਾ ਮੇਨ ਜਿਹੜਾ ਗੱਲ ਸੀ ਕਿ Gurdas maan ਦੇ ਮੂੰਹੋਂ ਇਹ ਗੱਲ ਜਿਹੜੀ ਆ ਨਹੀਂ ਸੀ ਚੰਗੀ ਲੱਗਦੀ। ਪਰ ਉਹਨਾਂ ਨੇ ਆਪਣੇ ਪੁਆਇੰਟ ਵੇ ਦੇ ਨਾਲ ਕਿੱਦਾਂ ਕਿਹਾ, ਕਿਉਂ ਕਿਹਾ, ਹੈ ਨਾ, ਇਹ ਤੇ ਹੁਣ ਉਹੀ ਦੱਸ ਸਕਦੇ ਆ। ਪਰ ਜੇ ਮੈਂ ਗੱਲ ਕਰਾਂ ਤੇ ਇਹਦੇ ਵਿੱਚ ਗਲਤ ਗੱਲ ਨਹੀਂ ਆ। ਜੇ ਅਸੀਂ ਹਿੰਦੀ ਭਾਸ਼ਾ ਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਹਾਂ ਤੇ ਫਿਰ ਇਹਦੇ ਵਿੱਚ ਕੋਈ ਗਲਤ ਰਾਏ ਨਹੀਂ ਆ। ਆਪਣੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਦਿਓ, ਸਤਿਕਾਰ ਦਿਓ, ਪਰ ਦੂਜੀਆਂ ਭਾਸ਼ਾ ਵੀ ਸਤਿਕਾਰਯੋਗ ਨੇ ਤੇ ਉਹਨਾਂ ਨੂੰ ਸਤਿਕਾਰ ਦੇਣਾ ਚਾਹੀਦਾ। ਗੱਲ ਹੀ ਨਹੀਂ ਗੀ। ਤੇ ਬੱਤੀ ਵਾਲੀ ਗੱਲ ਮੈਂ ਜ਼ਰੂਰ ਕਹਿ ਸਕਦਾ ਕਿ ਬੋਲਿਆ ਉਹਨਾਂ ਨੇ, ਉਹ ਜਿਹੜੇ ਵੀਰ ਜੀ ਸੀ, ਉਹਨਾਂ ਨੇ ਪੋਸਟਰ ਫੜ ਕੇ ਜਿਹੜਾ ਉੱਥੇ ਕੀਤਾ ਕੰਮ, ਉਹ ਵੀ ਗਲਤ ਸੀ। ਇਸ ਹਿਸਾਬ ਨਾਲ ਉਹ ਵੀ ਗਲਤ ਸੀ। ਤੇ ਉਹ ਤੋਂ ਬਾਅਦ ਜੇ ਬੱਤੀ ਵਾਲੀ ਗੱਲ ਕੀਤੀ Gurdas maan ਜੀ ਨੇ, ਉਹ ਵੀ ਗਲਤ ਸੀ। ਪਰ Gurdas maan ਜੀ ਨੇ ਮਾਫੀ ਮੰਗੀ। ਇੱਕ ਗੀਤ ਆਇਆ ਸੀ ਉਹਨਾਂ ਦਾ ਪਿੱਛੇ ਜਿਹੇ, ਉਸ ਗੀਤ ਦੇ ਵਿੱਚ ਵੀ ਮਾਫੀ ਮੰਗ ਲਈ ਉਹਨਾਂ ਨੇ। ਪਰ ਪੰਜਾਬੀ ਜਿਹੜੇ ਆ, ਹੁਣ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ। ਜੇ ਸੋਚੀਏ ਨਾ, ਪੰਜਾਬੀਆਂ ਦਾ ਦਿਲ ਬਹੁਤ ਵੱਡਾ। ਪੰਜਾਬੀਆਂ ਨੇ ਤਾਂ ਲੰਗਾਹ ਵਰਗੇ ਨੂੰ ਮਾਫ ਕਰਤਾ। ਆ ਪਿੱਛੇ ਜਿਹੇ ਉਹਨਾਂ ਨੇ ਕਾਨਫਰੰਸ ਕੀਤੀ ਸੀ ਤੇ ਉਸ ਕਾਨਫਰੰਸ ਦੇ ਵਿੱਚ ਪੰਜਾਬੀ ਪਹੁੰਚੇ ਸੀ, ਹੈ ਨਾ। ਕਈਆਂ ਨੂੰ ਮਾਫ ਕੀਤਾ ਹੈ ਪੰਜਾਬੀਆਂ ਨੇ। ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ, ਇਹ ਗੱਲ ਮੰਨਣਯੋਗ ਹੈ। ਤੇ ਹੁਣ ਜਿਹੜੀ ਮੈਂ ਗੱਲ ਕਰਨੀ ਆ ਕਿ ਪਰ ਜੇ Gurdas maan ਗਲਤ ਆ, ਤੇ ਕਿਤੇ ਨਾ ਕਿਤੇ ਆਪਾਂ ਵੀ ਗਲਤ ਆ। ਜੇ ਤੁਸੀਂ ਕਹਿੰਦੇ ਹੋ ਕਿ Gurdas maan ਜੀ ਨੇ ਹਿੰਦੀ ਭਾਸ਼ਾ ਦਾ ਜਿਹੜਾ ਵਾ ਉਹ ਉਹਨਾਂ ਨੇ ਸਪੋਰਟ ਕੀਤੀ, ਆਪਾਂ ਸਮਝ ਲੈਂਦੇ ਹਾਂ, ਹੈ ਨਾ, ਕਿ ਉਹਨਾਂ ਨੇ ਸਪੋਰਟ ਕੀਤੀ ਆ, ਹਿੰਦੀ ਭਾਸ਼ਾ ਦੀ ਸਪੋਰਟ ਕੀਤੀ ਆ ਉਹਨਾਂ ਨੇ, ਤੇ ਫਿਰ ਆਪਾਂ ਵੀ ਕਿਤੇ ਨਾ ਕਿਤੇ ਗਲਤ ਆ। ਤੁਸੀਂ ਕਿਸੇ ਵੀ ਪਿੰਡ ਚੱਲ ਜਾਓ, ਮੇਰਾ ਪਿੰਡ ਹੈ, ਇੱਥੇ ਹੁਣ ਝੋਨੇ ਦਾ ਦਿਨ ਚੱਲਣ ਦਾ, ਝੋਨੇ ਲੱਗਣ ਦਾ ਆ। ਤੁਸੀਂ ਆਪਣੇ ਮਜ਼ਦੂਰ ਬਿਹਾਰ ਤੋਂ ਭਈਏ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ, ਉਹ ਵੀ ਆਏ ਹੋਣਗੇ। ਤੇ ਸਾਡੇ ਜੱਟ ਭਈਏ ਜਿਹੜੇ ਨੇ, ਉਹ ਝੋਨਾ ਲਵਾ ਰਹੇ ਨੇ। ਤੇ ਜਦੋਂ ਉਹ ਗੱਲ ਕਰਦੇ ਆ ਭਈਆਂ ਦੇ ਨਾਲ, ਹਿੰਦੀ 'ਚ ਗੱਲ ਕਰਦੇ ਆ, ਠੀਕ ਹੈ। ਪਰ ਜਿਹੜੇ ਭਈਏ ਆ, ਉਹ ਵੀ ਹਿੰਦੀ 'ਚ ਗੱਲ ਕਰਦੇ ਆ। ਉਹ ਜੇ ਆਪਣੀ ਮਾਤ ਭਾਸ਼ਾ ਨਹੀਂ ਛੱਡਦੇ ਤੇ ਫਿਰ ਅਸੀਂ ਕਿਉਂ ਛੱਡਦੇ ਆ? ਪਰਿਵਾਰ ਦੇ ਵਿੱਚ ਇੱਕ ਭਈਆ ਆ ਜਾਂਦਾ ਨਾ, ਸਾਰਾ ਟੱਬਰ ਜਿਹੜਾ ਵਾ ਹਿੰਦੀ ਬੋਲਣ ਲੱਗ ਜਾਂਦਾ। ਅਸੀਂ ਸਾਰੇ ਜਾਣੇ ਇੱਕ ਭਈਏ ਨੂੰ ਪੰਜਾਬੀ ਨਹੀਂ ਸਿਖਾ ਸਕਦੇ? ਫਿਰ ਤਾਂ ਕਿਤੇ ਨਾ ਕਿਤੇ ਅਸੀਂ ਵੀ ਗਲਤ ਹਾਂ, ਜੇ Gurdas maan ਜੀ ਗਲਤ ਆ। ਜੇ Gurdas maan ਜੀ ਗਲਤ ਆ ਨਾ, ਉਹ ਗਲਤੀ ਆ ਤੇ ਆਪਾਂ ਵੀ ਗਲਤ ਆ। ਜੇ ਆਪਾਂ ਪਹਿਲਾਂ ਆਪਣੀਆਂ ਗਲਤੀਆਂ ਸੁਧਾਰੀਏ, ਠੀਕ ਹੈ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਜਿਹੜੀਆਂ ਨਾ, ਉਹਨਾਂ ਨੂੰ ਬੰਦ ਕਰੀਏ ਤੇ Gurdas maan ਜੀ ਨੂੰ ਮਾਫ ਕਰੀਏ। ਇਹ ਵੀਡੀਓ ਮੈਂ ਤਾਂ ਕਰਕੇ ਬਣਾਈ ਸੀ, ਮੈਂ ਇੱਕ ਵੀਰ ਦੀ ਇੰਟਰਵਿਊ ਸੁਣੀ, ਜਿਸ ਵੀਰ ਨੇ ਜੋ ਪਿੱਛੇ 2-3 ਸਾਲ ਪਹਿਲਾਂ ਗੱਲ ਹੋਈ, ਉਸ ਗੱਲ ਤੇ ਉਹਨੇ ਫੇਰ ਇੱਕ ਵਾਰੀ ਨਾ ਪੰਜਾਬੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਸੋਚਿਆ ਯਾਰ, Punjab 'ਚ ਅਮਨ ਸ਼ਾਂਤੀ ਚਾਹੀਦੀ ਹੈ, ਭਾਈਚਾਰਾ ਚਾਹੀਦਾ, ਤੇ ਇਹੋ ਜਿਹੀਆਂ ਵੀਡੀਓ ਦੁਬਾਰਾ ਫੇਰ ਲਿਆ ਕੇ ਸਾਹਮਣੇ ਕਰਨੀਆਂ, ਇਹ ਗਲਤ ਗੱਲ ਹੈ। ਸਰਕਲ ਚੱਲ ਰਿਹਾ ਬਹੁਤ ਵਧੀਆ ਤੇ ਆਪਾਂ ਨੂੰ ਉਹ ਚਲਾਉਣਾ ਚਾਹੀਦਾ। ਤਾਂ ਕਰਕੇ ਮੈਂ ਇਹ ਵੀਡੀਓ ਬਣਾਈ ਆ। ਇਹਦਾ ਵੀਡੀਓ ਬਣਾਉਣ ਦਾ ਹੋਰ ਕੋਈ ਮਕਸਦ ਨਹੀਂ ਕਿ ਇਹ ਨਾ ਸੋਚਿਓ ਕਿ ਮੈਂ Gurdas maan ਜੀ ਦਾ ਸਪੋਰਟਰ ਹਾਂ। ਬੜੇ ਚਿਰ ਹੋ ਗਿਆ ਮੈਨੂੰ Gurdas maan ਜੀ ਦੇ ਗਾਣੇ ਸੁਣੇ ਨੂੰ, ਮੈਨੂੰ ਤਾਂ ਯਾਦ ਵੀ ਨਹੀਂ। ਤੇ ਇਸ ਕਰਕੇ ਮੈਂ ਸਿਰਫ ਇਹ ਗੱਲ ਕਰਨੀ ਸੀ ਕਿ ਪੰਜਾਬੀਓ, ਦਿਲ ਬੜਾ ਵੱਡਾ ਆਪਣਾ, ਦਿਲ ਬਹੁਤ ਵੱਡਾ ਵਾ। ਜੋ ਪਿੱਛੇ ਹੋ ਗਿਆ, ਹੋ ਗਿਆ। ਆਪਾਂ Gurdas maan ਜੀ ਨੂੰ ਮਾਫ ਕਰਕੇ ਅੱਗੇ ਵਧੀਏ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਬਾਕੀ ਤੁਸੀਂ ਵੀਡੀਓ ਨੂੰ ਪਿਆਰ ਦਿਓ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ, ਕਮੈਂਟ ਵੀ ਜ਼ਰੂਰ ਕਰਿਓ। ਸਪੋਰਟ ਕਰਿਆ ਕਰੋ ਹਰ ਇੱਕ ਬੰਦੇ ਦੀ। ਤੁਸੀਂ ਪੰਜਾਬੀ ਬਹੁਤ ਵੱਡੇ ਦਿਲ ਵਾਲੇ ਹੋ ਤੇ ਜਿੱਥੇ ਤੁਸੀਂ ਨੀਟੂ ਸ਼ਟਰਾਂ ਵਾਲਿਆਂ ਨੂੰ ਅਰਸ਼ਾਂ ਤੇ ਪਹੁੰਚਾ ਤਾ, ਤੇ ਹਰ ਇੱਕ ਨੂੰ ਤੁਸੀਂ ਪਹੁੰਚਾਉਣ ਵਾਲੇ ਹੋ, ਤੁਸੀਂ ਲਾਹੁਣ ਵਾਲੇ ਹੋ। ਸਾਰਿਆਂ ਨਾਲ ਪਿਆਰ ਨਾਲ, ਅਦਬ ਦੇ ਨਾਲ ਰਿਹਾ ਕਰੋ। ਤੇ ਇਹ ਚੈਨਲ ਤੇ ਆਪਾਂ ਇਹੋ ਹੀ ਗੱਲਾਂ ਬਾਤਾਂ ਪਿਆਰ ਦੀਆਂ, Punjab ਦੇ ਬਾਰੇ, Punjab ਨੂੰ ਕਿੱਦਾਂ ਆਪਾਂ ਇਹ ਤਰੱਕੀ ਵੱਲ ਜਾ ਸਕਦਾ, ਕਿਉਂਕਿ Punjab 1947 ਤੋਂ ਬਾਅਦ ਚ ਵਸਿਆ ਨਹੀਂ, ਉਜੜਿਆ ਹੀ ਆ। ਇਸ ਟੌਪਿਕ ਤੇ ਆਪਾਂ ਬਾਅਦ ਚ ਗੱਲ ਕਰਾਂਗੇ। ਤੇ ਪਰ ਹੁਣ ਫੇਰ ਇੱਕ ਵਾਰੀ ਕਹਿ ਰਿਹਾ ਕਿ Gurdas maan ਜੀ ਨੂੰ ਮਾਫ ਕਰੀਏ ਤੇ ਅੱਗੇ ਵਧੀਏ। ਧੰਨਵਾਦ ਜੀ।